ਹਾਂਜੀ ਬਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Exam Plus Education ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ। ਦੋਸਤੋ, ਮੈਂ ਹਾਂ ਮਨਦੀਪ ਸਿੰਘ ਤੇ ਅੱਜ ਆਪਾਂ ਗੱਲ ਕਰਾਂਗੇ ਆਸਟ੍ਰੇਲੀਅਨ ਓਪਨ ਦੋ ਹਜ਼ਾਰ ਛੱਬੀ, ਜਿਹੜਾ ਮਿਡ ਜਨਵਰੀ ਦੇ ਵਿੱਚ ਹੁੰਦਾ ਹੈ ਤੇ ਉਹ ਕੰਪਲੀਟ ਹੋ ਚੁੱਕਿਆ ਹੈ, ਉਹਦੇ ਕੰਪਲੀਟ ਐਨਾਲਾਈਸਿਸ ਤੇ ਗ੍ਰੈਂਡ ਸਲੈਮ ਬਾਰੇ। ਠੀਕ ਹੈ, ਇਹਦੇ ਆਪਾਂ ਫੈਕਟ ਵੀ ਜਾਣਾਂਗੇ ਤੇ ਕਦੋਂ ਸਟਾਰਟ ਹੋਇਆ, ਗ੍ਰੈਂਡ ਸਲੈਮ ਹੁੰਦਾ ਕੀ ਹੈ, ਸਾਰੀਆਂ ਚੀਜ਼ਾਂ ਡਿਸਕਸ ਕਰਾਂਗੇ। ਤੁਸੀਂ ਵੀਡੀਓ ਦੇ ਲਾਸਟ ਤੱਕ ਬਣੇ ਰਹਿਣਾ। ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਠੀਕ ਹੈ ਜੀ। ਇਸ ਲੈਕਚਰ ਦੀ ਪੀਡੀਐਫ ਲੈਣ ਲਈ ਤੁਸੀਂ ਆਪਣੇ ਕਮੈਂਟ ਬਾਕਸ ਦੇ ਵਿੱਚ ਪੀਡੀਐਫ ਲਿਖ ਲੈਣਾ ਹੈ, ਠੀਕ ਹੈ, ਜਾਂ ਜਿਹੜੇ ਕਮੈਂਟ ਪਿੰਨ ਕੀਤਾ ਹੋਇਆ ਉਹਦੇ ਵਿੱਚ ਟੈਲੀਗ੍ਰਾਮ ਦਾ ਲਿੰਕ ਦਿੱਤਾ ਹੋਊਗਾ ਤੇ ਆਪਣੇ ਇੰਸਟਾਗ੍ਰਾਮ ਦਾ ਲਿੰਕ ਦਿੱਤਾ ਹੋਊਗਾ। ਤੁਸੀਂ ਟੈਲੀਗ੍ਰਾਮ ਚੈਨਲ ਤੇ ਜੁੜ ਜਾਣਾ, ਉੱਥੋਂ ਤੁਸੀਂ ਇਸ ਲੈਕਚਰ ਦੀ ਪੀਡੀਐਫ ਡਾਊਨਲੋਡ ਕਰ ਸਕਦੇ ਹੋ। ਤੇ ਹੁਣ ਆਪਾਂ ਚੱਲਦੇ ਹਾਂ, ਆਪਾਂ ਆਸਟ੍ਰੇਲੀਅਨ ਓਪਨ ਬਾਰੇ ਗੱਲ ਕਰਦੇ ਹਾਂ। ਪਹਿਲਾਂ ਇਹਦੇ ਜਿਹੜੇ ਜੇਤੂ ਨੇ ਉਹਨਾਂ ਦੀ ਸੂਚੀ ਦੇਖਦੇ ਹਾਂ। ਸਭ ਤੋਂ ਪਹਿਲਾਂ ਇਹਦੀ ਕੈਟਾਗਰੀ ਦੇ ਵਿੱਚ ਆਉਂਦਾ ਹੈ ਪੁਰਸ਼ ਸਿੰਗਲ। ਠੀਕ ਹੈ, ਮੈਨਜ਼ ਸਿੰਗਲ ਦਾ ਖਿਤਾਬ ਉਹ ਜਿੱਤਿਆ ਜੀ ਕਾਰਲੋਸ ਅਲਕਰਾਜ਼ ਨੇ। ਇਹ ਸਪੇਨ ਤੋਂ ਬਿਲੋਂਗ ਕਰਦੇ ਨੇ। ਠੀਕ ਹੈ, ਤੇ ਇਹਨਾਂ ਨੇ ਹਰਾਇਆ ਕਿਹਨੂੰ ਹੈ? ਨੋਵਾਕ ਜੋਕੋਵਿਕ ਨੂੰ। ਨੋਵਾ ਨੋਵਾਕ ਜੋਕੋਵਿਕ ਨੂੰ ਹਰਾ ਕੇ ਇਹ ਆਸਟ੍ਰੇਲੀਅਨ ਓਪਨ ਦੋ ਹਜ਼ਾਰ ਛੱਬੀ ਵਾਲਾ ਖਿਤਾਬ ਅਲਕਰਾਜ਼ ਨੇ ਆਪਣੇ ਨਾਮ ਕਰ ਲਿਆ। ਇਹ ਨੋਵਾਕ ਜੋਕੋਵਿਚ ਉਹੀ ਨੇ ਜਿਨ੍ਹਾਂ ਨੇ ਚੌਵੀ ਵਾਰ ਗ੍ਰੈਂਡ ਸਲੈਮ ਜਿੱਤਿਆ ਹੋਇਆ। ਇਹ ਉਹੀ ਨੇ ਜੀ ਨੋਵਾਕ ਜੋਕੋਵਿਚ ਜਿਨ੍ਹਾਂ ਨੇ ਚੌਵੀ ਵਾਰ ਆਪਣੇ ਗ੍ਰੈਂਡ ਸਲੈਮ ਆਪਣੇ ਨਾਮ ਕੀਤਾ ਹੋਇਆ। ਇਹਨਾਂ ਨੂੰ ਹਰਾ ਕੇ ਕਾਰਲੋਸ ਅਲਕਰਾਜ਼ ਨੇ ਆਸਟ੍ਰੇਲੀਅਨ ਓਪਨ ਦੋ ਹਜ਼ਾਰ ਛੱਬੀ ਵਾਲਾ ਆਪਣੇ ਨਾਮ ਕਰ ਲਿਆ। ਬਾਈ ਸਾਲ ਦੀ ਉਮਰ ਦੇ ਵਿੱਚ ਇਸ ਕੈਰੀਅਰ ਗ੍ਰੈਂਡ ਸਲੈਮ ਨੂੰ ਪੂਰਾ ਕਰਨ ਵਾਲੇ ਸਭ ਤੋਂ ਛੋਟੀ ਉਮਰ ਦੇ ਖਿਡਾਰੀ ਨੇ ਕੌਣ? ਕਾਰਲੋਸ ਅਲਕਰਾਜ਼। ਇਹ ਤੁਸੀਂ ਇਮੇਜ ਦੇ ਵਿੱਚ ਦੇਖ ਸਕਦੇ ਹੋ। ਫਿਰ ਆਉਂਦਾ ਜੀ ਮਹਿਲਾ ਸਿੰਗਲਸ ਦਾ ਖਿਤਾਬ ਤੇ ਇਹ ਜਿੱਤਿਆ Elena Rybakina ਨੇ। ਠੀਕ ਹੈ, ਇਹ ਕਜ਼ਾਕਿਸਤਾਨ ਤੋਂ ਬਿਲੋਂਗ ਕਰਦੇ ਨੇ ਤੇ ਇਹਨਾਂ ਨੇ ਹਰਾਇਆ ਕਿਹਨੂੰ ਹੈ? Aryna Sabalenka ਨੂੰ। ਠੀਕ ਹੈ, Aryna Sabalenka ਨੂੰ ਹਰਾ ਕੇ Elena Rybakina ਨੇ ਆਪਣੇ ਖਿਤਾਬ ਨਾਮ ਹਾਸਲ ਕਰ ਲਿਆ ਆਸਟ੍ਰੇਲੀਅਨ ਓਪਨ ਦੋ ਹਜ਼ਾਰ ਛੱਬੀ ਵਾਲਾ ਤੇ ਇਹਨਾਂ ਦਾ ਇਹ ਕੈਰੀਅਰ ਦਾ ਦੂਜਾ ਗ੍ਰੈਂਡ ਸਲੈਮ ਖਿਤਾਬ ਹੈ। ਫਿਰ ਇਹਦੇ ਵਿੱਚ ਕੈਟਾਗਰੀ ਆਉਂਦੀ ਹੈ ਵੀ ਪੁਰਸ਼ ਡਬਲਜ਼ ਦੀ। ਠੀਕ ਹੈ, ਤੇ ਇਹ ਜਿਹੜਾ ਪੁਰਸ਼ ਡਬਲਜ਼ ਵਾਲਾ ਉਹ ਜਿੱਤਿਆ ਕਿਹਨੇ? ਕ੍ਰਿਸਚੀਅਨ ਹੈਰੀਸਨ ਨੇ। ਇਹ ਯੂ ਐਸ ਏ ਤੋਂ ਬਿਲੋਂਗ ਕਰਦੇ ਨੇ। ਤੇ ਉਸ ਤੋਂ ਬਾਅਦ ਹੈਗੇ ਨੀਲ ਸਕਪੁਕਸੀ, ਇਹ ਯੂਕੇ ਤੋਂ ਬਿਲੋਂਗ ਕਰਦੇ ਆ। ਫਿਰ ਆਉਂਦੇ ਜੀ ਮਹਿਲਾ ਡਬਲਜ਼ ਦਾ ਖਿਤਾਬ, ਇਹ ਐਲਿਸ ਮਰਟੈਂਸ ਨੇ ਜਿੱਤਿਆ, ਇਹ ਬੈਲਜੀਅਮ ਤੋਂ ਨੇ। ਉਸ ਤੋਂ ਬਾਅਦ ਹੈਗਾ ਜਾਂਗ ਸੁਆਈ, ਇਹ ਚਾਈਨਾ ਤੋਂ ਬਿਲੋਂਗ ਕਰਦੇ ਆ। ਅੱਗੇ ਗੱਲ ਕਰਦੇ ਹਾਂ ਜੀ ਮਿਕਸ ਡਬਲ ਦਾ। ਇਹ ਓਲੀਵੀਆ ਗੈਡਕੀ ਹੈ ਤੇ ਜੌਨ ਪੀਅਰਸ, ਇਹ ਦੋਨੇ ਖਿਡਾਰੀ ਨੇ ਜਿਹੜੇ ਇਹ ਆਸਟ੍ਰੇਲੀਆ ਤੋਂ ਬਿਲੋਂਗ ਕਰਦੇ ਆ। ਇਹ ਤਾਂ ਸੀ ਜੀ ਆਪਣਾ ਦੋ ਹਜ਼ਾਰ ਛੱਬੀ ਵਾਲਾ ਆਸਟ੍ਰੇਲੀਅਨ ਓਪਨ। ਹੁਣ ਆਪਾਂ ਗ੍ਰੈਂਡ ਸਲੈਮ ਦੀ ਹਿਸਟਰੀ ਅਤੇ ਫੈਕਟ ਬਾਰੇ ਗੱਲ ਕਰਦੇ ਹਾਂ। ਪਹਿਲਾਂ ਗੱਲ ਕਰਦੇ ਹਾਂ ਜੀ ਆਸਟ੍ਰੇਲੀਅਨ ਓਪਨ ਜਿਹੜਾ ਹੁਣੀ ਹੁਣੀ ਹੋ ਕੇ ਹਟਿਆ। ਇਹਦੀ ਜਿਹੜੀ ਸਥਾਪਨਾ ਹੈ ਉਹ ਉੱਨੀ ਸੌ ਪੰਜ ਦੇ ਵਿੱਚ ਹੋਈ ਸੀ। ਉੱਨੀ ਸੌ ਪੰਜ ਦੇ ਵਿੱਚ ਪਹਿਲੀ ਵਾਰ ਇਹ ਜਿਹੜਾ ਗ੍ਰੈਂਡ ਸਲੈਮ ਹੈ ਖੇਡਿਆ ਗਿਆ। ਗ੍ਰੈਂਡ ਸਲੈਮ ਦੇ ਵਿੱਚ ਚਾਰ ਖਿਤਾਬ ਆਉਂਦੇ ਆ: Australian Open, French Open, Wimbledon ਤੇ ਯੂ ਐਸ ਓਪਨ। ਇਹਨਾਂ ਬਾਰੇ ਆਪਾਂ ਸਾਰਿਆਂ ਬਾਰੇ ਡਿਸਕਸ ਕਰਾਂਗੇ, ਤੁਸੀਂ ਵੀਡੀਓ ਲਾਸਟ ਤੱਕ ਦੇਖਣੀ ਹੈ ਤੇ ਇਹਨਾਂ ਦੇ ਮੈਂ ਐਮਸੀਕਿਊ ਵੀ ਲੈ ਕੇ ਆਇਆ ਜਿਹੜੇ ਤੁਸੀਂ ਲਾਸਟ ਤੇ ਦੇਖੋਗੇ। ਉਸ ਤੋਂ ਬਾਅਦ ਜਿਹੜੇ ਲਾਸਟ ਦੇ ਵਿੱਚ ਤੁਹਾਡੇ ਤੋਂ ਕੁਐਸਚਨ ਪੁੱਛੇ ਜਾਣੇ ਆ, ਉਹਨਾਂ ਦੇ ਆਨਸਰ ਵੀ ਤੁਸੀਂ ਜ਼ਰੂਰ ਕਰਕੇ ਜਾਣੇ ਆ।
ਆਸਟ੍ਰੇਲੀਅਨ ਓਪਨ ਜਿਹਦੀ ਸਟਾਰਟਿੰਗ ਹੋਈ ਸੀ ਉੱਨੀ ਸੌ ਪੰਜ ਦੇ ਵਿੱਚ ਤੇ ਖੇਡਿਆ ਕਦੋਂ ਜਾਂਦਾ ਇਹ? ਮੱਧ ਜਨਵਰੀ ਦੇ ਵਿੱਚ ਬਈ, ਮੱਧ ਜਨਵਰੀ ਦੇ ਵਿੱਚ ਇਹ ਖੇਡਿਆ ਜਾਂਦਾ ਹੈ, ਠੀਕ ਹੈ। ਤੇ ਜਿਹੜਾ ਇਹਦਾ ਗਰਾਊਂਡ ਹੁੰਦਾ ਉਹ ਕਿਹੜਾ ਹੁੰਦਾ ਹੈ? Hard court. Hard court ground ਤੇ ਖੇਡਿਆ ਜਾਂਦਾ ਇਹ ਆਸਟ੍ਰੇਲੀਅਨ ਓਪਨ, ਜਿਹਦੀ ਸਟਾਰਟਿੰਗ ਹੋਈ ਸੀ ਉੱਨੀ ਸੌ ਪੰਜ ਦੇ ਵਿੱਚ। ਤੇ ਇੱਕ ਇਹਦਾ ਨਾਮ ਹੋਰ ਵੀ ਹੈ, ਇਹਨੂੰ ਹੈਪੀ ਸਲੈਮ ਵੀ ਕਿਹਾ ਜਾਂਦਾ ਹੈ, ਹੈਪੀ ਸਲਾਮ। ਫਿਰ ਆਉਂਦਾ ਜੀ ਫ੍ਰੈਂਚ ਓਪਨ, ਜਿਹਦੀ ਸਥਾਪਨਾ ਹੋਈ ਸੀ ਅਠਾਰਾਂ ਸੌ ਇਕਾਨਵੇਂ ਦੇ ਵਿੱਚ ਤੇ ਖੇਡਿਆ ਜਾਂਦਾ ਮਈ ਤੇ ਜੂਨ ਦੇ ਵਿਚਕਾਰ, ਠੀਕ ਹੈ। ਤੇ ਇਹ ਇਹ ਜਿਹੜਾ ਗਰਾਊਂਡ ਹੈ ਇਹਦਾ ਕਿਹੜਾ ਹੁੰਦਾ ਹੈ? ਕਲੇ ਕੋਰਟ ਜਾਂ ਮਿੱਟੀ ਦਾ, ਜਾਂ ਇਹਨੂੰ ਲਾਲ ਬਜਰੀ ਵਾਲਾ ਗਰਾਊਂਡ ਵੀ ਕਿਹਾ ਜਾਂਦਾ ਹੈ। ਇਹ ਫ੍ਰੈਂਚ ਓਪਨ ਹੈ, ਅਠਾਰਾਂ ਸੌ ਇਕਾਨਵੇਂ ਦੇ ਵਿੱਚ ਇਹਦੀ ਸਟਾਰਟਿੰਗ ਹੋਈ ਸੀ। ਇਹਦਾ ਦੂਜਾ ਨਾਮ ਹੈਗਾ ਜੀ ਰੋਲੈਂਡ ਗਾਰੋਸ, ਰੋਲੈਂਡ ਗਾਰੋਸ ਇਹਦਾ ਦੂਜਾ ਨਾਮ ਹੈ। ਫਿਰ ਆਉਂਦਾ ਜੀ ਵਿੰਬਲਡਨ, ਠੀਕ ਹੈ। ਵਿੰਬਲਡਨ ਜਿਹੜਾ ਸਭ ਤੋਂ ਪੁਰਾਣਾ ਤੇ ਪੁਰਾਣਾ ਗ੍ਰੈਂਡ ਸਲੈਮ ਹੈ ਤੇ ਇਹਦੀ ਸਟਾਰਟਿੰਗ ਹੋਈ ਸੀ ਅਠਾਰਾਂ ਸੌ ਸਤੱਤਰ ਦੇ ਵਿੱਚ, ਓਲਡੈਸਟ ਹੈ ਜੀ ਇਹ। ਖੇਡਿਆ ਜਾਂਦਾ ਹੈ ਜੂਨ ਤੇ ਜੁਲਾਈ ਦੇ ਵਿਚਕਾਰ ਤੇ ਇਹ ਇੱਕੋ ਇੱਕ ਗ੍ਰੈਂਡ ਸਲੈਮ ਹੈ ਜਿਹੜਾ ਘਾਹ ਦੇ ਮੈਦਾਨ ਤੇ ਖੇਡਿਆ ਜਾਂਦਾ ਹੈ, ਠੀਕ ਹੈ। ਤੁਸੀਂ ਇੱਥੇ ਪਿੱਛੇ ਦੇਖ ਵੀ ਸਕਦੇ ਹੋ, ਠੀਕ ਹੈ। ਘਾਹ ਦੇ ਮੈਦਾਨ ਤੇ ਖੇਡਿਆ ਜਾਣ ਵਾਲਾ ਇੱਕੋ ਇੱਕ ਗ੍ਰੈਂਡ ਸਲੈਮ ਕਿਹੜਾ? ਵਿੰਬਲਡਨ। ਫਿਰ ਅੱਗੇ ਹੈਗਾ ਜੀ ਯੂ ਐਸ ਓਪਨ। ਇਹਦੀ ਸਥਾਪਨਾ ਹੋਈ ਸੀ ਅਠਾਰਾਂ ਸੌ ਇਕਿਆਸੀ ਦੇ ਵਿੱਚ, ਮਤਲਬ ਪਹਿਲੀ ਵਾਰ ਖੇਡਿਆ ਗਿਆ ਸੀ ਤੇ ਅਗਸਤ ਜਾਂ ਸਤੰਬਰ ਦੇ ਵਿੱਚ ਇਹ ਖੇਡਿਆ ਜਾਂਦਾ ਹੈ ਤੇ ਇਹਦਾ ਗਰਾਊਂਡ ਵੀ ਕਿਹੋ ਜਿਹਾ ਹੁੰਦਾ ਹੈ? ਹਾਰਡ ਕੋਰਟ ਵਾਲਾ, ਠੀਕ ਹੈ ਜੀ। ਆਸਟ੍ਰੇਲੀਅਨ ਓਪਨ ਉੱਨੀ ਸੌ ਪੰਜ ਦੇ ਵਿੱਚ ਮੱਧ ਜਨਵਰੀ ਦੇ ਵਿੱਚ ਖੇਡਿਆ ਜਾਂਦਾ ਹੈ, ਹਾਰਡ ਕੋਰਟ ਇਹਦਾ ਗਰਾਊਂਡ ਹੁੰਦਾ ਹੈ ਤੇ ਇਹਦਾ ਦੂਜਾ ਨਾਮ ਹੈਗਾ ਹੈਪੀ ਸਲੈਮ। ਫਿਰ ਆਉਂਦਾ ਜੀ ਫ੍ਰੈਂਚ ਓਪਨ, ਅਠਾਰਾਂ ਸੌ ਇਕਾਨਵੇਂ ਦੇ ਵਿੱਚ ਸਟਾਰਟਿੰਗ ਹੋਈ ਤੇ ਮਈ ਜੂਨ ਦੇ ਵਿੱਚ ਇਹ ਖੇਡਿਆ ਜਾਂਦਾ, ਕਲੇ ਕੋਰਟ ਤੇ ਇਹਦਾ ਗਰਾਊਂਡ ਹੁੰਦਾ ਹੈ ਤੇ ਇਹਦਾ ਦੂਜਾ ਨਾਮ ਹੈਗਾ ਰੋਲੈਂਡ ਗਾਰੋਸ। ਫਿਰ ਆਉਂਦਾ ਜੀ ਵਿੰਬਲਡਨ, ਅਠਾਰਾਂ ਸੌ ਸਤੱਤਰ ਦੇ ਵਿੱਚ ਸਟਾਰਟਿੰਗ ਹੋਈ, ਸਭ ਤੋਂ ਪੁਰਾਣਾ ਗ੍ਰੈਂਡ ਸਲੈਮ ਤੇ ਜੂਨ ਤੇ ਜੁਲਾਈ ਦੇ ਵਿਚਕਾਰ ਖੇਡਿਆ ਜਾਂਦਾ ਹੈ ਤੇ ਘਾਹ ਦੇ ਕੋਰਟ ਤੇ ਖੇਡਿਆ ਜਾਣ ਵਾਲਾ ਇੱਕੋ ਇੱਕ ਗ੍ਰੈਂਡ ਸਲੈਮ ਵਿੰਬਲਡਨ। ਫਿਰ ਆਉਂਦਾ ਜੀ ਯੂ ਐਸ ਓਪਨ ਤੇ ਇਹ ਅਠਾਰਾਂ ਸੌ ਇਕਿਆਸੀ ਦੇ ਵਿੱਚ ਸਟਾਰਟਿੰਗ ਹੋਈ, ਅਗਸਤ ਸਤੰਬਰ ਦੇ ਵਿੱਚ ਖੇਡਿਆ ਜਾਣ ਵਾਲਾ ਇਹ ਯੂ ਐਸ ਓਪਨ ਹੈ ਤੇ ਹਾਰਡ ਕੋਰਟ ਤੇ ਖੇਡਿਆ ਜਾਂਦਾ ਹੈ। ਇਹ ਤਾਂ ਸੀ ਚਾਰ ਗ੍ਰੈਂਡ ਸਲੈਮ ਬਾਰੇ। ਹੁਣ ਇਹਨਾਂ ਨੂੰ ਕਿਹਨੇ ਸਭ ਤੋਂ ਵੱਧ ਵਾਰ ਜਿੱਤਿਆ, ਕੌਣ ਵੱਡੀ ਉਮਰ ਦੇ ਸੀ, ਉਹਨਾਂ ਬਾਰੇ ਆਪਾਂ ਗੱਲ ਕਰਦੇ ਹਾਂ ਜਿਹੜੇ ਰਿਕਾਰਡ ਰਹੇ ਨੇ। Novak Djokovic ਜਿਹੜੇ ਇਸ ਵਾਰ ਆਸਟ੍ਰੇਲੀਅਨ ਆਸਟ੍ਰੇਲੀਅਨ ਓਪਨ ਦੋ ਹਜ਼ਾਰ ਛੱਬੀ ਵਾਲਾ ਹਾਰ ਗਏ ਨੇ, ਠੀਕ ਹੈ, ਅਲਕਰਾਜ ਤੋਂ। ਇਹਨਾਂ ਨੇ ਸਭ ਤੋਂ ਵੱਧ ਗ੍ਰੈਂਡ ਸਲੈਮ ਜਿੱਤੇ ਹੋਏ ਆ, ਚੌਵੀ ਗ੍ਰੈਂਡ ਸਲੈਮ, ਠੀਕ ਹੈ ਬਈ। ਉਸ ਤੋਂ ਬਾਅਦ ਆਉਂਦੇ ਆ ਮਹੇਸ਼ ਭੂਪਤੀ, ਇਹ ਭਾਰਤ ਦੇ ਪਹਿਲੇ ਨੇ, ਪਹਿਲੇ ਭਾਰਤੀ ਜੇਤੂ ਨੇ। ਉੱਨੀ ਸੌ ਸਤਾਨਵੇਂ ਦੇ ਵਿੱਚ ਮਹੇਸ਼ ਭੂਪਤੀ ਨੇ ਭਾਰਤ ਵੱਲੋਂ ਇਹ ਜਿੱਤਿਆ ਸੀਗਾ ਉੱਨੀ ਸੌ ਸਤਾਨਵੇਂ ਦੇ ਵਿੱਚ। ਫਿਰ ਆਉਂਦੇ ਜੀ ਰੋਹਨ ਬੋਪੰਨਾ, ਇਹ ਵੀ ਇੰਡੀਆ ਤੋਂ ਬਿਲੋਂਗ ਕਰਦੇ ਨੇ ਤੇ ਇਹ ਸਭ ਤੋਂ ਵੱਡੀ ਉਮਰ ਦੇ ਖਿਡਾਰੀ ਨੇ ਜਿਨ੍ਹਾਂ ਨੇ ਗ੍ਰੈਂਡ ਸਲੈਮ ਜਿੱਤੇ ਹੋਏ ਆ। ਇਹ ਤਾਂ ਸੀ ਜੀ ਮੈਨਜ਼ ਵਾਲੇ, ਠੀਕ ਹੈ। ਜੇ ਆਪਾਂ ਮਹਿਲਾ ਦੀ ਗੱਲ ਕਰਦੇ ਹਾਂ, ਮਾਰਗਰੇਟ ਕੋਰਟ, ਠੀਕ ਹੈ, ਇਹਨਾਂ ਨੇ ਵੀ ਚੌਵੀ ਖਿਤਾਬ ਜਿੱਤੇ ਹੋਏ ਆ। ਇਹ ਜਿੱਤੇ ਹੋਏ ਆ ਮਹਿਲਾ ਸਿੰਗਲਜ਼ ਟਾਈਟਲ ਦੇ ਵਿੱਚ, ਠੀਕ ਹੈ। ਇਹ ਤੁਸੀਂ ਨਾਲ ਯਾਦ ਰੱਖਿਓ।
ਹੁਣ ਆਪਾਂ ਗੱਲ ਕਰਦੇ ਹਾਂ ਆਪਣੇ ਕੁਐਸਚਨਾਂ ਦੀ। ਪਹਿਲਾ ਕੁਐਸਚਨ ਹੈ ਜੀ, ਆਸਟ੍ਰੇਲੀਆ ਓਪਨ ਦੋ ਹਜ਼ਾਰ ਛੱਬੀ ਵਿੱਚ ਪੁਰਸ਼ ਸਿੰਗਲ ਦਾ ਖਿਤਾਬ ਕਿਸ ਨੇ ਜਿੱਤਿਆ? ਇਹ ਨੋਵਾਕ ਜੋਕੋਵਿਚ ਨੂੰ ਹਰਾ ਕੇ ਕਾਰਲਸ ਅਲਕਰਾਜ਼ ਨੇ ਇਹ ਖਿਤਾਬ ਆਪਣੇ ਨਾਮ ਕਰ ਲਿਆ, ਠੀਕ ਹੈ। ਤੇ ਇਹ ਸਭ ਤੋਂ ਛੋਟੀ ਉਮਰ ਦੇ ਵਿੱਚ ਖਿਤਾਬ ਜਿੱਤਣ ਵਾਲੇ ਪਹਿਲੇ ਖਿਡਾਰੀ ਨੇ। ਬਾਈ ਸਾਲ ਦੀ ਉਮਰ ਦੇ ਵਿੱਚ ਇਹਨਾਂ ਨੇ ਖਿਤਾਬ ਜਿੱਤ ਲਿਆ। ਆਸਟ੍ਰੇਲੀਅਨ ਓਪਨ ਤੇ ਜਿਹਦੀ ਸਥਾਪਨਾ ਕਦੋਂ ਹੋਈ ਆ? ਉੱਨੀ ਸੌ ਪਚਾਨਵੇਂ ਦੇ ਵਿੱਚ, ਠੀਕ ਹੈ ਜੀ। ਤੇ ਹਾਰਡ ਕੋਰਟ ਤੇ ਖੇਡਿਆ ਜਾਣ ਵਾਲਾ ਇਹ ਗੇਮ ਹੈ। ਕਾਰਲਸ ਅਲਕਰਾਜ਼ ਨੇ ਇਹ ਆਪਣਾ ਖਿਤਾਬ ਜਿੱਤ ਲਿਆ। ਇਹ ਸਪੇਨ ਦੇ ਖਿਡਾਰੀ ਨੇ, ਉਹਨਾਂ ਨੇ ਨੋਵਾਕ ਜੋਕੋਵਿਚ ਨੂੰ ਹਰਾਇਆ, ਠੀਕ ਹੈ ਜੀ। ਅਗਲਾ ਕੁਐਸਚਨ ਹੈਗਾ ਆਪਣਾ, ਆਸਟ੍ਰੇਲੀਅਨ ਓਪਨ ਦੋ ਹਜ਼ਾਰ ਛੱਬੀ ਵਿੱਚ ਮਹਿਲਾ ਸਿੰਗਲਜ਼ ਦਾ ਖਿਤਾਬ ਕਿਸ ਨੇ ਜਿੱਤਿਆ? ਤਾਂ ਇਹ ਜਿੱਤਿਆ ਜੀ ਅਲੇਨਾ ਰੈਬਕਿਨਾ ਨੇ, ਜਿਹੜੇ ਕਜ਼ਾਕਿਸਤਾਨ ਤੋਂ ਬਿਲੋਂਗ ਕਰਦੇ ਨੇ। ਹਰਾਇਆ ਕਿਹਨੂੰ ਹੈ? Aryna Sabalenka ਨੂੰ, ਠੀਕ ਹੈ। ਤਾਂ ਆਪਸ਼ਨ ਨੰਬਰ ਸੀ, Elena Rybakina. ਅੱਗੇ ਹੈਗਾ ਜੀ ਆਪਣਾ, ਆਸਟ੍ਰੇਲੀਅਨ ਓਪਨ ਦੋ ਹਜ਼ਾਰ ਛੱਬੀ ਵਿੱਚ ਮਹਿਲਾ ਡਬਲਜ਼ ਦਾ ਖਿਤਾਬ ਕਿਸ ਨੇ ਜਿੱਤਿਆ? ਇਹਦੇ ਵਿੱਚ ਹੁਣ ਪੁੱਛਿਆ ਵੀ ਮਹਿਲਾ ਡਬਲਜ਼ ਦਾ ਖਿਤਾਬ ਕਿਸ ਨੇ ਜਿੱਤਿਆ? ਉਹ ਹੈ ਜੀ ਆਪਸ਼ਨ ਨੰਬਰ ਸੀ, ਮਾਰਟਿਨਸ ਐਂਡ ਜਾਂਗ, ਠੀਕ ਹੈ। ਇਹ ਐਲਿਸ ਮਾਰਟਨਸ ਹੈ ਐਂਡ ਜਾਂਗ ਸੁਆਈ। ਐਲਿਸ ਮਾਰਟਨਸ ਜਿਹੜੇ ਬੈਲਜੀਅਮ ਤੋਂ ਬਿਲੋਂਗ ਕਰਦੀ ਹੈ ਤੇ ਜਾਂਗ ਸੁਆਈ ਚੀਨ ਤੋਂ ਨੇ। ਆਪਸ਼ਨ ਨੰਬਰ ਸੀ, ਮਹਿਲਾ ਡਬਲਜ਼ ਦਾ ਖਿਤਾਬ ਜਿੱਤਿਆ ਮਾਰਟਨਸ ਐਂਡ ਜਾਂਗ ਨੇ। ਫਿਰ ਆਉਂਦਾ ਜੀ, ਆਸਟ੍ਰੇਲੀਅਨ ਓਪਨ ਦੋ ਹਜ਼ਾਰ ਛੱਬੀ ਵਿੱਚ ਪੁਰਸ਼ ਡਬਲਜ਼ ਦਾ ਖਿਤਾਬ ਕਿਸ ਨੇ ਜਿੱਤਿਆ? ਤੇ ਇਹਦੇ ਵਿੱਚ ਜਿੱਤਿਆ ਜੀ ਹਰੀਸਨ ਐਂਡ ਸਪੁਕਸੀ ਨੇ, ਕ੍ਰਿਸਚੀਅਨ ਹਰੀਸਨ ਐਂਡ ਨੀਲ ਸਪੁਕਸੀ। ਜਿਹੜੇ ਹਰੀਸਨ ਨੇ ਉਹ ਅਮਰੀਕਾ ਤੋਂ ਨੇ, ਸਪੁਕਸੀ ਹੈਗੇ ਬ੍ਰਿਟੇਨ ਤੋਂ। ਇਹ ਹੈ ਜੀ ਪੁਰਸ਼ ਡਬਲਜ਼ ਦਾ ਖਿਤਾਬ। ਅੱਗੇ ਆਉਂਦਾ ਜੀ, ਆਸਟ੍ਰੇਲੀਅਨ ਓਪਨ ਦੋ ਹਜ਼ਾਰ ਛੱਬੀ ਵਿੱਚ ਮਿਕਸ ਡਬਲ ਦਾ ਖਿਤਾਬ ਕਿਸ ਨੇ ਜਿੱਤਿਆ? ਠੀਕ ਹੈ, ਤਾਂ ਉਹ ਜਿੱਤਿਆ ਜੀ ਗਡੇਕੀ ਐਂਡ ਪੀਅਰਸ ਨੇ। ਓਲੀਵੀਆ ਗਡੇਕੀ ਤੇ ਜੌਨ ਪੀਅਰਸ, ਇਹ ਦੋਵੇਂ ਖਿਡਾਰੀ ਆਸਟ੍ਰੇਲੀਆ ਤੋਂ ਬਿਲੋਂਗ ਕਰਦੇ ਆ। ਫਿਰ ਆਉਂਦਾ ਹੈ, ਹੇਠ ਲਿਖਿਆਂ ਵਿੱਚੋਂ ਕਿਹੜਾ ਗ੍ਰੈਂਡ ਸਲੈਮ ਨੂੰ ਰੋਲੈਂਡ ਗੈਰੋਸ ਵੀ ਵਜੋਂ ਵੀ ਜਾਣਿਆ ਜਾਂਦਾ ਹੈ? ਠੀਕ ਹੈ, ਰੋਲੈਂਡ ਗਾਰੋਸ ਹੋਰ ਕਿਸ ਨੂੰ ਕਿਹਾ ਜਾਂਦਾ ਹੈ? ਫ੍ਰੈਂਚ ਓਪਨ ਨੂੰ। Option number A, French Open, ਜਿਹਦੀ ਅਠਾਰਾਂ ਸੌ ਇਕਾਨਵੇਂ ਦੇ ਵਿੱਚ ਸਟਾਰਟਿੰਗ ਹੋਈ ਸੀ, ਠੀਕ ਹੈ, ਅਠਾਰਾਂ ਸੌ ਇਕਾਨਵੇਂ ਦੇ ਵਿੱਚ, ਤੇ ਕਲੇ ਕੋਰਟ ਤੇ ਖੇਡਿਆ ਜਾਣ ਵਾਲਾ ਇਹ ਗੇਮ ਹੈ। ਇਹਦਾ ਨਾਮ ਹੈਗਾ ਜੀ ਫ੍ਰੈਂਚ ਓਪਨ। ਇਹਨੂੰ ਹੋਰ ਕੀ ਕਿਹਾ ਜਾਂਦਾ? ਰੋਲੈਂਡ ਗੈਰੋਸ। ਅੱਗੇ ਹੈਗਾ ਜੀ, ਗ੍ਰੈਂਡ ਸਲੈਮ ਸ਼ਬਦ ਕਿਸ ਖੇਡ ਨਾਲ ਜੁੜਿਆ ਹੋਇਆ? ਤਾਂ ਇਹ ਜੁੜਿਆ ਹੋਇਆ ਟੈਨਿਸ ਨਾਲ, ਠੀਕ ਹੈ, ਟੈਨਿਸ ਨਾਲ ਇਹ ਜੁੜਿਆ ਹੋਇਆ। ਤੇ ਜਿਹੜਾ ਟੈਨਿਸ ਇਹ ਬੋਡੀ ਕਰਵਾਉਂਦੀ ਹੈ, ਉਹ ਕਿਹੜੀ ਬੋਡੀ ਹੈ? I T F. I T F ਵੱਲੋਂ ਇਹ ਕਰਵਾਇਆ ਜਾਂਦਾ ਹੈ ਤੇ ਇਹਦੀ ਫੁੱਲ ਫਾਰਮ ਬਣਦੀ ਹੈ ਇੰਟਰਨੈਸ਼ਨਲ ਟੈਨਿਸ ਫੈਡਰੇਸ਼ਨ, ਜਿਹਦੀ ਸਥਾਪਨਾ ਉੱਨੀ ਸੌ ਤੇਰਾਂ ਦੇ ਵਿੱਚ ਹੋਈ ਸੀ। ਤੇ ਹੈੱਡਕੁਆਟਰ ਕਿੱਥੇ ਹੈ ਬਈ ਇਹਦਾ? ਇਹਦਾ ਹੈੱਡਕੁਆਟਰ ਹੈਗਾ ਲੰਡਨ ਦੇ ਵਿੱਚ, ਲੰਡਨ ਇੰਗਲੈਂਡ ਦੇ ਵਿੱਚ ਇਹਦਾ ਹੈੱਡਕੁਆਟਰ ਹੈ। I T F, International Tennis Federation, ਠੀਕ ਹੈ। ਮੈਂ ਇੱਥੇ ਲਿਖ ਵੀ ਦਿੰਦਾ, ਇੰਟਰਨੈਸ਼ਨਲ ਟੈਨਿਸ ਫੈਡਰੇਸ਼ਨ, ਇਹਦੀ ਫੁੱਲ ਫਾਰਮ ਆਂਦੀ ਆ।
ਤੇ ਇਹਦੀ ਸਥਾਪਨਾ ਹੋਈ ਸੀ ਉੱਨੀ ਸੌ ਤੇਰਾਂ ਦੇ ਵਿੱਚ। ਅੱਗੇ ਹੈਗਾ, ਦੁਨੀਆ ਦਾ ਸਭ ਤੋਂ ਪੁਰਾਣਾ ਗ੍ਰੈਂਡ ਸਲੈਮ ਕਿਹੜਾ ਹੈ? ਦੁਨੀਆ ਦਾ ਸਭ ਤੋਂ ਪੁਰਾਣਾ ਗ੍ਰੈਂਡ ਸਲੈਮ ਹੈ ਬਈ ਵਿੰਬਲਡਨ, ਜਿਹਦੀ ਸਥਾਪਨਾ ਹੋਈ ਸੀ ਅਠਾਰਾਂ ਸੌ ਸਤੱਤਰ ਦੇ ਵਿੱਚ ਤੇ ਖੇਡਿਆ ਕਿੱਥੇ ਜਾਂਦਾ ਇਹ? ਘਾਹ ਦੇ ਕੋਰਟ ਤੇ, ਠੀਕ ਆ। ਘਾਹ ਦੇ ਮੈਦਾਨ ਤੇ ਖੇਡਿਆ ਜਾਣ ਵਾਲਾ ਇਹ ਸਭ ਤੋਂ ਪੁਰਾਣਾ ਗ੍ਰੈਂਡ ਸਲੈਮ ਹੈ ਵਿੰਬਲਡਨ, ਅਠਾਰਾਂ ਸੌ ਸਤੱਤਰ ਦੇ ਵਿੱਚ ਸ਼ੁਰੂਆਤ ਹੋਈ। ਫਿਰ ਹੈਗਾ ਜੀ, ਵਿੰਬਲਡਨ ਟੈਨਿਸ ਟੂਰਨਾਮੈਂਟ ਕਿਸ ਤਰ੍ਹਾਂ ਦੀ ਸਤ੍ਹਾ ਤੇ ਖੇਡਿਆ ਜਾਂਦਾ ਹੈ? ਦੇਖੋ, ਇੱਥੇ ਕੁਐਸਚਨ ਵੀ ਆ ਗਿਆ। ਤਾਂ ਖੇਡਿਆ ਜਾਂਦਾ ਗ੍ਰਾਸ ਤੇ, ਠੀਕ ਹੈ। ਇਹ ਇਕਲੌਤਾ ਗ੍ਰੈਂਡ ਸਲੈਮ ਹੈ ਜੋ ਘਾਹ ਤੇ ਖੇਡਿਆ ਜਾਂਦਾ ਹੈ। ਅੱਗੇ ਆਉਂਦਾ ਜੀ, ਟੈਨਿਸ ਵਿੱਚ ਡਬਲ ਬੈਗਲ ਸ਼ਬਦ ਕਿਸ ਸਥਿਤੀ ਨੂੰ ਦਰਸਾਉਂਦਾ ਹੈ? ਇੱਕ ਇਹਦੇ ਵਿੱਚ ਟਰਮ ਵਰਤੀ ਜਾਂਦੀ ਹੈ ਡਬਲ ਬੈਗਲ, ਇਹਦਾ ਕੀ ਮਤਲਬ ਹੁੰਦਾ ਹੈ? ਵੀ ਜਿਹੜਾ ਖਿਡਾਰੀ ਜਦੋਂ ਦੋ ਸੈੱਟਾਂ ਦੇ ਵਿੱਚ ਛੇ ਜ਼ੀਰੋ ਛੇ ਜ਼ੀਰੋ ਨਾਲ ਹਾਰ ਜੇ ਤਾਂ ਉਹਨੂੰ ਕੀ ਕਹਿੰਦੇ ਆ? ਡਬਲ ਬੈਗਲ ਬੋਲਿਆ ਜਾਂਦਾ, ਆਪਸ਼ਨ ਨੰਬਰ ਬੀ, ਠੀਕ ਹੈ। ਜਦੋਂ ਕੋਈ ਖਿਡਾਰੀ ਸੈੱਟ ਵਿੱਚ ਛੇ ਜ਼ੀਰੋ ਛੇ ਜ਼ੀਰੋ ਨਾਲ ਹਾਰਦਾ ਹੈ ਤਾਂ ਉਸ ਨੂੰ ਡਬਲ ਬੈਗਲ ਕਿਹਾ ਜਾਂਦਾ ਹੈ। ਅੱਗੇ ਹੈਗਾ ਜੀ, ਵਿੰਬਲਡਨ ਟੈਨਿਸ ਪ੍ਰਤੀਯੋਗਿਤਾ ਕਿਹੜੇ ਦੇਸ਼ ਵਿੱਚ ਆਯੋਜਿਤ ਕੀਤੀ ਜਾਂਦੀ ਹੈ? ਇਹ ਜਿਹੜਾ ਵਿੰਬਲਡਨ ਹੈ, ਅਠਾਰਾਂ ਸੌ ਸਤੱਤਰ ਦੇ ਵਿੱਚ ਸਟਾਰਟਿੰਗ ਹੋਈ ਸੀ, ਤਾਂ ਕਿਹੜੇ ਦੇਸ਼ ਵਿੱਚ ਖੇਡਿਆ ਜਾਂਦਾ ਇਹ? ਤੇ ਖੇਡਿਆ ਜਾਂਦਾ ਜੀ ਆਪਸ਼ਨ ਨੰਬਰ ਸੀ, ਇੰਗਲੈਂਡ ਦੇ ਵਿੱਚ, ਠੀਕ ਹੈ। ਇਹ ਲੰਡਨ ਵਿੱਚ ਆਯੋਜਿਤ ਕੀਤਾ ਜਾਂਦਾ, ਜਿੱਥੇ ਇਹਦਾ ਹੈੱਡਕੁਆਟਰ ਹੈ I T F ਦਾ। ਅੱਗੇ ਹੈ ਜੀ, In which year did the prestigious Wimbledon Championship begin? Wimbledon lawn tennis championship ਕਿਸ ਸਾਲ ਸ਼ੁਰੂ ਹੋਈ ਸੀ? ਤਾਂ ਇਹ ਸ਼ੁਰੂ ਹੋਈ ਸੀ ਜੀ ਅਠਾਰਾਂ ਸੌ ਸਤੱਤਰ ਦੇ ਵਿੱਚ ਤੇ ਸਭ ਤੋਂ ਪਹਿਲਾਂ ਸ਼ੁਰੂ ਹੋਣ ਵਾਲਾ ਗ੍ਰੈਂਡ ਸਲੈਮ ਹੈ ਵਿੰਬਲਡਨ। ਅੱਗੇ ਗੱਲ ਕਰਦੇ ਹਾਂ ਜੀ, ਗ੍ਰੈਂਡ ਸਲੈਮ ਦਾ ਅਰਥ ਇੱਕ ਸਾਲ ਵਿੱਚ ਕਿਹੜੇ ਮੁੱਖ ਟੂਰਨਾਮੈਂਟ ਜਿੱਤਣਾ ਹੈ, ਠੀਕ ਹੈ। ਤੇ ਇਹ ਕਿਹੜੇ ਕਿਹੜੇ ਆ ਬਈ? ਆਸਟ੍ਰੇਲੀਅਨ ਓਪਨ ਤੇ French open, option number B. ਇਹ ਚਾਰ ਸਭ ਤੋਂ ਮਹੱਤਵਪੂਰਨ ਸਾਲਾਨਾ ਟੈਨਿਸ ਪ੍ਰਤੀਯੋਗਿਤਾ ਹੁੰਦੀਆਂ ਨੇ, ਠੀਕ ਹੈ, Australian Open, French Open, Wimbledon ਤੇ ਯੂ ਐਸ ਓਪਨ। ਅੱਗੇ ਹੈਗਾ ਜੀ, ਰੋਲੈਂਡ ਗਾਰੋਸ ਗ੍ਰੈਂਡ ਸਲੈਮ ਕਿੱਥੇ ਆਯੋਜਿਤ ਕੀਤਾ ਜਾਂਦਾ ਹੈ? ਜਿਹੜਾ ਰੋਲੈਂਡ ਗਾਰੋਸ ਹੈ, ਉਹ ਕਿੱਥੇ ਕੀਤਾ ਜਾਂਦਾ ਹੈ? ਉਹ ਪੈਰਿਸ ਦੇ ਵਿੱਚ, ਆਪਸ਼ਨ ਨੰਬਰ ਸੀ, ਜਿਹਨੂੰ ਫ੍ਰੈਂਚ ਓਪਨ ਵੀ ਕਿਹਾ ਜਾਂਦਾ ਹੈ, ਠੀਕ ਹੈ। ਤੇ ਇਹ ਕਿੱਥੇ ਹੁੰਦਾ ਹੈ? ਪੈਰਿਸ ਦੇ ਵਿੱਚ। ਫਿਰ ਆਉਂਦਾ ਜੀ, ਗ੍ਰੈਂਡ ਸਲੈਮ ਖਿਤਾਬ ਜਿੱਤਣ ਵਾਲੇ ਪਹਿਲੇ ਭਾਰਤੀ ਦਾ ਕੀ ਨਾਮ ਹੈ? ਉਹ ਕਿਹੜੇ ਭਾਰਤੀ ਨੇ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਗ੍ਰੈਂਡ ਸਲੈਮ ਜਿੱਤਿਆ ਸੀ? ਤਾਂ ਉਹ ਸੀ ਜੀ ਮਹੇਸ਼ ਭੂਪਤੀ, ਜਿਨ੍ਹਾਂ ਨੇ ਅਠਾਰਾਂ ਉੱਨੀ ਸੌ ਸਤਾਨਵੇਂ ਦੇ ਵਿੱਚ ਇਹ ਖਿਤਾਬ ਜਿੱਤਿਆ ਸੀ। ਇੱਥੇ ਇਮੇਜ ਦੇ ਵਿੱਚ ਦੇਖ ਸਕਦੇ ਹੋ। ਫਿਰ ਆਉਂਦਾ ਜੀ, ਚਾਰ ਗ੍ਰੈਂਡ ਸਲੈਮ ਟੂਰਨਾਮੈਂਟਾਂ ਵਿੱਚੋਂ ਕਿਹੜਾ ਇੱਕ ਸਿੰਥੈਟਿਕ ਹਾਰਡ ਕੋਰਟ ਤੇ ਖੇਡਿਆ ਜਾਂਦਾ ਹੈ? ਇਹਨਾਂ ਦੇ ਵਿੱਚੋਂ ਸਿੰਥੈਟਿਕ ਹਾਰਡ ਕੋਰਟ ਤੇ ਖੇਡਿਆ ਜਾਣ ਵਾਲਾ ਵੀ ਇੱਕ ਹੈ, ਉਹ ਕਿਹੜਾ ਹੈ? ਤਾਂ ਉਹ ਹੈ ਜੀ ਆਪਣਾ ਆਸਟ੍ਰੇਲੀਅਨ ਓਪਨ, ਠੀਕ ਹੈ। ਆਸਟ੍ਰੇਲੀਅਨ ਓਪਨ ਹੈ ਜਿਹੜਾ, ਯੂ ਐਸ ਓਪਨ ਵੀ ਹਾਰਡ ਕੋਰਟ ਤੇ ਖੇਡਿਆ ਜਾਂਦਾ। ਯੂ ਐਸ ਓਪਨ ਤੇ ਆਸਟ੍ਰੇਲੀਅਨ ਓਪਨ ਜਿਹੜੇ ਦੋਨੇ ਨੇ, ਉਹ ਕਿੱਥੇ ਖੇਡੇ ਜਾਂਦੇ ਆ? ਹਾਰਡ ਕੋਰਟ ਤੇ। ਫਿਰ ਆਉਂਦਾ ਜੀ, ਟੈਨਿਸ ਦਾ ਹੇਠ ਲਿਖਿਆਂ ਵਿੱਚੋਂ ਕਿਹੜਾ ਟੂਰਨਾਮੈਂਟ ਕਲੇ ਕੋਰਟ ਮਿੱਟੀ ਤੇ ਖੇਡਿਆ ਜਾਂਦਾ ਹੈ? ਮਿੱਟੀ ਤੇ ਕਿਹੜਾ ਖੇਡਿਆ ਜਾਂਦਾ ਵੀ? ਉਹ ਹੈ ਰੋਲੈਂਡ ਗੈਰੋਸ, ਠੀਕ ਹੈ। ਫ੍ਰੈਂਚ ਓਪਨ ਵੀ ਇਹਨੂੰ ਕਿਹਾ ਜਾਂਦਾ ਹੈ ਤੇ ਇਹਦੀ ਸਥਾਪਨਾ ਕਦੋਂ ਹੋਈ ਸੀ? ਅਠਾਰਾਂ ਸੌ ਇਕਾਨਵੇਂ ਦੇ ਵਿੱਚ। ਇਹਨੂੰ ਮਿੱਟੀ ਜਾਂ ਲਾਲ ਬਜਰੀ ਕਿਹਾ ਜਾਂਦਾ ਹੈ। ਰੋਲੈਂਡ ਗੈਰੋਸ ਫ੍ਰੈਂਚ ਓਪਨ ਇਹ ਖੇਡਿਆ ਜਾਂਦਾ ਕਲੇ ਕੋਰਟ ਤੇ।
ਅੱਗੇ ਕੁਐਸਚਨ ਹੁੰਦਾ ਜੀ, ਟੈਨਿਸ ਵਿੱਚ ਜਦੋਂ ਰਿਸੀਵਰ ਡਿਊਸ ਤੋਂ ਬਾਅਦ ਅਗਲਾ ਅੰਕ ਜਿੱਤਦਾ ਹੈ ਤਾਂ ਸਕੋਰ ਕੀ ਹੁੰਦਾ ਹੈ? ਤਾਂ ਇਹਦਾ ਆਨਸਰ ਆਉਂਦਾ ਜੀ ਐਡਵਾਂਟੇਜ ਆਊਟ। ਠੀਕ ਹੈ, ਐਡਵਾਂਟੇਜ ਆਊਟ। ਜੇ ਸਰਵਰ ਜਿੱਤਦਾ ਹੈ ਤਾਂ ਐਡਵਾਂਟੇਜ ਇਨ, ਜੇ ਰਿਸੀਵਰ ਡਿਊਸ ਤੋਂ ਬਾਅਦ ਅਗਲਾ ਅੰਕ ਜਿੱਤਦਾ ਹੈ ਤਾਂ ਉਹ ਐਡਵਾਂਟੇਜ ਆਊਟ। ਅੱਗੇ ਕੁਐਸਚਨ ਹੈਗਾ ਜੀ, ਟੈਨਿਸ ਵਿੱਚ ਓਪਨ ਐਰਾ ਦੀ ਸ਼ੁਰੂਆਤ ਕਦੋਂ ਹੋਈ ਸੀ? ਤਾਂ ਓਪਨ ਐਰਾ ਦੀ ਸ਼ੁਰੂਆਤ ਹੋਈ ਸੀ ਉੱਨੀ ਸੌ ਅਠਾਹਠ ਦੇ ਵਿੱਚ। ਠੀਕ ਹੈ, ਇਸ ਸਮੇਂ ਪੇਸ਼ੇਵਰ ਖਿਡਾਰੀਆਂ ਨੂੰ ਮੁਕਾਬਲਾ ਕਰਨ ਦੀ ਇਜਾਜ਼ਤ ਮਿਲੀ ਸੀ। ਫਿਰ ਅੱਗੇ ਗੱਲ ਕਰਦੇ ਹਾਂ ਜੀ, ਟੈਨਿਸ ਵਿੱਚ ਜ਼ੀਰੋ ਅੰਕ ਨੂੰ ਕੀ ਕਿਹਾ ਜਾਂਦਾ ਹੈ? ਠੀਕ ਹੈ, ਜ਼ੀਰੋ ਅੰਕ ਨੂੰ ਕਿਹਾ ਜਾਂਦਾ ਹੈ ਟੈਨਿਸ ਦੇ ਵਿੱਚ ਲਵ, ਆਪਸ਼ਨ ਨੰਬਰ ਬੀ। ਠੀਕ ਹੈ, ਲਵ। ਇਹ ਖੇਡ ਦੀ ਸ਼ੁਰੂਆਤ ਲਵ ਆਲ ਨਾਲ ਕੀਤੀ ਜਾਂਦੀ ਹੈ। ਜਦੋਂ ਜ਼ੀਰੋ ਜ਼ੀਰੋ ਵਾਲਾ ਹੁੰਦਾ ਤਾਂ ਉਹਨੂੰ ਕੀ ਕਿਹਾ ਜਾਂਦਾ? ਲਵ ਆਲ, ਤੇ ਜ਼ੀਰੋ ਅੰਕ ਨੂੰ ਕੀ ਕਿਹਾ ਜਾਂਦਾ? ਲਵ। ਠੀਕ ਹੈ ਜੀ, ਤਾਂ ਇਹ ਸੀ ਆਪਣੇ ਅੱਜ ਆਸਟ੍ਰੇਲੀਅਨ ਓਪਨ ਦੇ ਕੁਐਸਚਨ, ਜਿਹਦੇ ਵਿੱਚ ਆਪਾਂ ਚਾਰੇ ਗ੍ਰੈਂਡ ਸਲੈਮ ਬਾਰੇ ਪੜ੍ਹਿਆ। ਠੀਕ ਹੈ, ਇੱਕ ਵਾਰੀ ਤੁਹਾਨੂੰ ਫੇਰ ਰਿਵੀਜ਼ਨ ਕਰਵਾ ਦਿੰਨਾ। ਸਭ ਤੋਂ ਪੁਰਾਣਾ ਹੈਗਾ ਜੀ ਆਪਣਾ ਵਿੰਬਲਡਨ, ਠੀਕ ਹੈ, ਜਿਹੜਾ ਅਠਾਰਾਂ ਸੌ ਸਤੱਤਰ ਦੇ ਵਿੱਚ ਸਟਾਰਟਿੰਗ ਹੋਈ ਸੀ ਤੇ ਘਾਹ ਦੇ ਕੋਰਟ ਤੇ ਇਹ ਖੇਡਿਆ ਜਾਣ ਵਾਲਾ ਗ੍ਰੈਂਡ ਸਲੈਮ ਹੈ। ਫਿਰ ਆਉਂਦਾ ਜੀ ਆਪਣਾ ਯੂ ਐਸ ਓਪਨ, ਜਿਹਦੀ ਅਠਾਰਾਂ ਸੌ ਇਕਿਆਸੀ ਦੇ ਵਿੱਚ ਸਟਾਰਟਿੰਗ ਹੋਈ ਸੀ। ਠੀਕ ਹੈ, ਇਹ ਹਾਰਡ ਕੋਰਟ ਤੇ ਖੇਡਿਆ ਜਾਣ ਵਾਲਾ ਹੈ। ਫਿਰ ਆਉਂਦਾ ਫ੍ਰੈਂਚ ਓਪਨ, ਫ੍ਰੈਂਚ ਓਪਨ, ਠੀਕ ਹੈ, ਤੇ ਇਹ ਅਠਾਰਾਂ ਸੌ ਇਕਾਨਵੇਂ ਦੇ ਵਿੱਚ ਸਟਾਰਟਿੰਗ ਹੋਈ ਹੈ ਇਹਦੀ ਤੇ ਇਹ ਖੇਡਿਆ ਜਾਂਦਾ ਕਲੇ ਕੋਰਟ ਤੇ ਜਾਂ ਮਿੱਟੀ ਦੇ, ਲਾਲ ਬਜਰੀ ਵਾਲੀ ਮਿੱਟੀ ਤੇ। ਉਸ ਤੋਂ ਬਾਅਦ ਆਉਂਦਾ ਜੀ ਆਸਟ੍ਰੇਲੀਅਨ ਓਪਨ। ਠੀਕ ਹੈ, ਇਹਨੂੰ ਤੁਸੀਂ ਸੀਰੀਅਲ ਵਾਈਜ਼ ਵੀ ਯਾਦ ਰੱਖਣੇ ਆ, ਕਿਉਂਕਿ ਪੇਪਰ ਦੇ ਵਿੱਚ ਕਈ ਵਾਰ ਪੁੱਛਿਆ ਜਾਂਦਾ ਹੈ ਵੀ ਸਭ ਤੋਂ ਪੁਰਾਣਾ ਕਿਹੜਾ ਤੇ ਨਵਾਂ ਕਿਹੜਾ ਹੈ। ਆਸਟ੍ਰੇਲੀਅਨ ਓਪਨ ਦੀ ਸਟਾਰਟਿੰਗ ਹੋਈ ਸੀ ਉੱਨੀ ਸੌ ਪੰਜ ਦੇ ਵਿੱਚ, ਇਹ ਵੀ ਹਾਰਡ ਕੋਰਟ ਤੇ ਖੇਡਿਆ ਜਾਣ ਵਾਲਾ ਗ੍ਰੈਂਡ ਸਲੈਮ ਹੈ। ਠੀਕ ਹੈ ਜੀ, I hope ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ ਤੇ ਤੁਸੀਂ ਜਾਂਦੇ ਜਾਂਦੇ ਕਮੈਂਟ ਬਾਕਸ ਦੇ ਵਿੱਚ ਦੱਸ ਕੇ ਜਾਣਾ ਵੀ ਜਿਹੜਾ I T F ਹੈ, ਇੱਕ ਤਾਂ ਉਹਦੀ ਫੁੱਲ ਫਾਰਮ ਕੀ ਹੈ, ਉਸ ਤੋਂ ਬਾਅਦ ਇਹਦਾ ਹੈੱਡਕੁਆਟਰ ਕਿੱਥੇ ਆ, ਨੰਬਰ ਤਿੰਨ ਤੇ ਤੁਸੀਂ ਦੱਸਣਾ ਹੈ ਤੇ ਇਹਦੀ ਸਥਾਪਨਾ ਯਾਨੀ ਕਿ ਇਸਟੈਬਲਿਸ਼ਮੈਂਟ ਕਦੋਂ ਹੋਈ ਸੀ। ਫਿਰ ਤੁਸੀਂ ਦੱਸਣਾ ਵੀ ਜਿਹੜਾ ਆਸਟ੍ਰੇਲੀਅਨ ਓਪਨ ਹੈ ਉਹ ਮਿਕਸ ਦਾ ਖਿਤਾਬ, ਮਿਕਸ, ਠੀਕ ਹੈ, ਦੋਨੇ ਕੈਟਾਗਰੀ ਦੇ ਵਿੱਚ, ਇੱਕ ਤਾਂ ਦੋਨੇ ਆਪਣੇ ਸਿੰਗਲ ਤੇ ਉਹਦੇ ਵਿੱਚ ਪੁਰਸ਼ ਤੇ ਮਹਿਲਾ ਵਾਲਾ, ਉਹ ਕਿਨੇ ਕਿਨੇ ਜਿੱਤੇ ਆ ਤੇ ਖਿਡਾਰੀ ਕਿੱਥੋਂ ਕਿੱਥੋਂ ਬਿਲੋਂਗ ਕਰਦੇ ਆ। ਇਹ ਚਾਰ ਪੰਜ ਕੁਐਸਚਨਾਂ ਦੇ ਆਨਸਰ ਤੁਸੀਂ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਲਿਖ ਦੇਣੇ ਆ, ਕਿਉਂਕਿ ਜੇ ਤੁਸੀਂ ਵੀਡੀਓ ਦੇਖੀ ਹੈ ਤਾਂ ਤੁਹਾਨੂੰ ਇਹਦੇ ਵਿੱਚੋਂ ਕੋਈ ਡਾਊਟ ਨਹੀਂ ਰਹਿਣ ਵਾਲਾ। ਠੀਕ ਹੈ ਜੀ, ਆਹ ਕੱਪ ਤੁਹਾਡੇ ਲਈ ਵੀ।